ਸਰ, ਹੋਇਆ ਕੀ? ਸਾਰੇ ਬਾਹਰ ਆ ਗਏ ਜੀ?
ਉਹ ਸਰ, ਨੌਂ ਤੇਈ ਤੇ ਭੁਚਾਲ ਆਇਆ। ਭੁਚਾਲ ਇੰਨੀ ਤੇਜ਼ ਆਇਆ, ਸਾਡੇ ਕੱਚੇ ਘਰ ਹੈਗੇ ਨੇ, ਪੱਖਾ ਵੀ ਸਾਡਾ ਹਿੱਲਣ ਲੱਗ ਪਿਆ। ਅਸੀਂ ਤਾਂ ਬਾਹਰ ਹੀ ਆਣਾ ਵਾ। ਸਾਰੇ ਸਾਰੇ ਬਾਹਰ ਆ ਗਏ।
ਵਾਹਵਾ ਤੇਜ਼ ਵਾਹਵਾ ਤੇਜ਼ ਆਇਆ?
ਬਹੁਤ ਤੇਜ਼ ਆਇਆ ਸਰ।
ਤੇ ਸਾਰੇ ਬ- ਬਾਹਰ ਆ ਗਏ?
ਸਾਰੇ ਬਾਹਰ ਆ ਗਏ, ਪੂਰਾ ਮਹੱਲਾ ਹੀ ਬਾਹਰ ਆ ਗਿਆ। ਇੰਨੀ ਤੇਜ਼ ਭੁਚਾਲ ਆਇਆ ਸਾਡਾ। ਅਸੀਂ ਤਾਂ ਪੱਖਾ ਸਾਡਾ ਹਿੱਲਣ ਲੱਗ ਪਿਆ, ਤਾਂ ਵੀ ਉੱਠ ਕੇ ਆ ਗਏ। ਸਾਡੇ ਕੱਚੇ ਘਰ ਹੈਗੇ ਨੇ।
ਕੀ ਨਾਮ ਆ ਸਰ ਤੁਹਾਡਾ?
ਰਜਿੰਦਰ ਕੁਮਾਰ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਸ਼ੀਲਾ।
ਇਹ ਮਤਲਬ ਇਹ ਜਿਹੜਾ ਭੁਚਾਲ ਹੈ, ਕਿੰਨਾ ਕੁ ਤੇਜ਼ ਸੀਗਾ ਭੁਚਾਲ ਇਸ ਟਾਈਮ?
ਭੁਚਾਲ ਆਇਆ, ਮਿੰਟਾਂ 'ਚ ਬਹੁਤ ਗੂੰਜ 'ਚ ਆਇਆ ਹੈ।
ਹੂੰ।
ਤੇ ਭੱਜ ਕੇ ਉੱਠ ਕੇ ਬਾਹਰ ਨਿਕਲਣਾ ਔਖਾ ਹੋ ਗਿਆ ਤੇ ਬਹੁਤ ਪਰੇਸ਼ਾਨੀ ਇੱਕਦਮ ਆ ਗਈ।
ਹੂੰ। ਕਿੰਨਾ ਕੁ ਤੇਜ਼ ਸੀਗਾ?
ਬਹੁਤ ਜ਼ਿਆਦਾ ਤੇਜ਼ ਸੀ।
ਪਹਿਲਾਂ ਵੀ ਕਦੇ ਇਦਾਂ ਆਇਆ ਭੁਚਾਲ ਜਾਂ ਪਹਿਲੀ ਵਾਰ?
ਨਹੀਂ, ਪਹਿਲੀ ਵਾਰ ਅੱਜ ਐਤਕੀ ਆਇਆ।
ਠੀਕ, ਤਾਂ ਹੁਣ ਲੋਕ ਸਾਰੇ ਬਾਹਰ ਨਿਕਲੇ ਹੋਏ ਘਰੋਂ?
ਹਾਂਜੀ, ਸਾਰੇ ਭੱਜ ਕੇ ਬਾਹਰ ਆ ਗਏ।
ਠੀਕ। ਕੀ ਨਾਮ ਕੀ ਤੁਹਾਡਾ?
ਸਤਪਾਲ ਜੀ।
ਅਹ ਸਤਪਾਲ ਜੀ, ਹੁਣੇ ਹੁਣੇ ਜਿਹੜਾ ਭੁਚਾਲ ਆਇਆ, ਕਿੰਨਾ ਕੁ ਭੁਚਾਲ ਤੇਜ਼ ਸੀ?
ਬਹੁਤ ਤੇਜ਼ ਸੀ ਜੀ, ਬਹੁਤ ਜ਼ਿਆਦਾ ਤੇਜ਼ ਸੀ।
ਹੂੰ।
ਸਾਰਾ ਮਹੱਲਾ ਹੀ ਬਾਹਰ ਯਕਦਮ ਭੱਜ ਕੇ ਬਾਹਰ ਆ ਗਿਆ।
ਹੂੰ, ਕਿਵੇਂ ਪਤਾ ਲੱਗਾ ਕਿ ਭੁਚਾਲ ਆਇਆ ਹੋਇਆ?
ਉਹ ਇੱਕ ਹੀ ਆਇਆ ਨਾ, ਜਿਵੇਂ ਢੋਲ ਵੱਜਦਾ ਹੈ, ਇਸ ਤਰ੍ਹਾਂ ਆਵਾਜ਼ ਆਈ ਬਹੁਤ ਤੇਜ਼ ਗੂੰਜਦੀ ਬਹੁਤ ਜ਼ਿਆਦਾ।
ਹੂੰ।
ਅੱਜ ਤੱਕ ਆਵਾਜ਼ ਨਹੀਂ ਸੁਣੀ ਇਹੋ ਜਿਹੀ ਕਦੀ, ਤੇ ਬਹੁਤ ਤੇਜ਼ ਭੁਚਾਲ ਆਇਆ ਅੱਜ ਤਾਂ।
ਹੂੰ।
ਹਾਂਜੀ।
आज फिरोजपुर में इतनी तेज भूचाल आया और धरती भी हिलने लगी, सारे बेड भी हिलने लगे और सारे बाहर।
देखिए, आप सारे बाहर घूम रहे हैं।
और अब सारे बाहर घूम रहे हैं।
बहुत तेज भूचाल आया जी, और बच्चों के लिए तो एक हास्य का विषय है, लेकिन ये खतरनाक काम है जी। हम ऐसे डेंजर जोन में बैठे हैं कि कोई भूकंप का प्रो से बचने का साधन नहीं है यहाँ पे। अपने आप को संभालिए।
ਹੂੰ ਹੂੰ। ਹੂੰ।
ਭਰਾਵਾ, ਤੂੰ ਕੁੰਡੀ ਹਿੱਲਣ ਲੱਗ ਗਈ।
ਕੀ ਨਾਮ ਕੀ ਤੁਹਾਡਾ?
ਸਤਪਾਲ ਜੀ।
ਅਹ ਸਤਪਾਲ ਜੀ, ਹੁਣੇ ਹੁਣੇ ਜਿਹੜਾ ਭੁਚਾਲ ਆਇਆ, ਕਿੰਨਾ ਕੁ ਭੁਚਾਲ ਤੇਜ਼ ਸੀ?
ਬਹੁਤ ਤੇਜ਼ ਸੀ ਜੀ, ਬਹੁਤ ਜ਼ਿਆਦਾ ਤੇਜ਼ ਸੀ।
ਹੂੰ।
ਸਾਰਾ ਮਹੱਲਾ ਹੀ ਬਾਹਰ ਯਕਦਮ ਭੱਜ ਕੇ ਬਾਹਰ ਆ ਗਿਆ।
ਹੂੰ, ਕਿਵੇਂ ਪਤਾ ਲੱਗਾ ਕਿ ਭੁਚਾਲ ਆਇਆ ਹੋਇਆ?
ਉਹ ਇੱਕ ਹੀ ਆਇਆ ਨਾ, ਜਿਵੇਂ ਢੋਲ ਵੱਜਦਾ ਹੈ, ਇਸ ਤਰ੍ਹਾਂ ਆਵਾਜ਼ ਆਈ ਬਹੁਤ ਤੇਜ਼ ਗੂੰਜਦੀ ਬਹੁਤ ਜ਼ਿਆਦਾ।
ਹੂੰ।
ਅੱਜ ਤੱਕ ਆਵਾਜ਼ ਨਹੀਂ ਸੁਣੀ ਇਹੋ ਜਿਹੀ ਕਦੀ, ਤੇ ਬਹੁਤ ਤੇਜ਼ ਭੁਚਾਲ ਆਇਆ ਅੱਜ ਤਾਂ।
ਹੂੰ। ਠੀਕ।
ਹਾਂਜੀ।